ਲੁਧਿਆਣਾ ਬਲਾਕ ਸਮਿਤੀ ਦੀਆਂ ਚੋਣਾਂ ਅੱਜ ਲੁਧਿਆਣਾ ਪ੍ਰਤਾਪ ਸਿੰਘ ਵਾਲਾ ਵਿੱਚ ਬੜੀ ਹੀ ਸ਼ਾਂਤੀਪੂਰਵਕ ਪਾਈਆਂ। ਵੋਟਾਂ ਪਾਉਣ ਦਾ ਸਮਾਂ ਸਵੇਰੇ 6 ਵਜੇ ਤੋਂ ਸ਼ਾਮ 4 ਵਜੇ ਤੱਕ ਸੀ। ਪਿੰਡ ਵਾਲਿਆਂ ਨੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਕੇ ਆਪਣੇ ਆਪਣੇ ਉਮੀਦਵਾਰਾਂ ਨੂੰ ਵੋਟ ਪਾ ਕੇ ਆਪਣੀ ਮੱਤ ਦਾ ਦਾਨ ਦਿੱਤਾ ਅਤੇ ਜਿੱਤਣ ਵਾਲੇ ਉਮੀਦਵਾਰਾਂ ਤੋਂ ਆਪਣੀ ਮੁਸ਼ਕਲਾਂ ਹੱਲ ਕਰਵਾਉਣ ਦੀ ਉਮੀਦ ਦੀ ਆਸ ਰੱਖੀ ਅਤੇ ਦੂਜੇ ਪਾਸੇ ਕਾਂਗਰਸੀ ਉਮੀਦਵਾਰ ਅਤੇ ਅਕਾਲੀ ਉਮੀਦਵਾਰ ਦੇ ਹੱਕ ਵਿੱਚ ਪ੍ਰਚਾਰ ਕਰ ਰਹੇ ਸਪੋਰਟਰਾਂ ਨੇ ਪੂਰੇ ਦਾਅਵੇ ਨਾਲ ਕਿਹਾ ਕਿ ਸਾਡੀ ਜਿੱਤ ਨਿਸ਼ਚਿਤ ਹੈ ਅਤੇ ਜਿੱਤਣ ਤੋਂ ਬਾਅਦ ਜੋ ਵੀ ਲੋਕਾਂ ਦੇ ਅਤੇ ਪਿੰਡ ਦੇ ਕੰਮ ਹੋਣਗੇ, ਉਹ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਅਤੇ ਹਰ ਸਮੇਂ ਲੋਕਾਂ ਵਿੱਚ ਵਿਚਰਾਂਗੇ। ਹੁਣ ਦੇਖਣਾ ਇਹ ਹੈ ਕਿ ਕਿਸ ਪਾਰਟੀ ਦਾ ਕੈਂਡੀਡੇਟ ਜਿੱਤਦਾ ਹੈ ਅਤੇ ਆਪਣੇ ਵਾਅਦਿਆਂ ਤੋਂ ਕਿੰਨਾ ਕੁ ਖਰਾ ਉਤਰਦਾ ਹੈ।
ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਅੱਜ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦਾ ਜਿਹੜਾ ਸਾਡਾ ਆਇਆ ਸੀ, ਜਿਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਸਾਡੇ ਵੱਡੇ ਭਾਈ ਮੇਰੇ ਸਤਿੰਦਰਪਾਲ ਸਿੰਘ ਜੀ ਔਰ ਬਲਾਕ ਸੰਮਤੀ ਦੇ ਉਮੀਦਵਾਰ ਸਾਡੇ ਮੀਨੂ ਰਾਣੀ ਜੀ, ਜੋ ਕਿ ਬਹੁਤ ਹੀ ਵਧੀਆ ਹੁੰਗਾਰਾ ਲੋਕਾਂ ਦਾ ਸਾਨੂੰ ਦੇਖਣ ਨੂੰ ਅਤੇ ਬਹੁਤ ਹੀ ਵਧੀਆ ਵੋਟਾਂ ਪੈਣ ਦਾ ਬਹੁਤ ਵਧੀਆ ਮਿਲਿਆ ਤੇ ਅਸੀਂ ਵੋਟਰਾਂ ਦਾ ਤੇ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ।
ਤੇ ਕਿੰਨੀ ਕੁ ਜਿਹੜੀ ਹੈਗੀ ਆ ਵੋਟਾਂ ਨਾਲ ਤੁਸੀਂ ਜਿੱਤ ਹਾਸਲ ਕਰੋਗੇ ਇੱਥੇ ਜਾ ਕੇ?
ਅਸੀਂ ਵੱਧ ਤੋਂ ਵੱਧ ਲੀਡ ਕਰਕੇ ਅਸੀਂ ਇਹਨਾਂ ਨੂੰ ਜਿਤਾਵਾਂਗੇ।
ਤੇ ਜਿਹੜੇ ਮੌਜੂਦਾ ਪਹਿਲਾਂ ਕਾਂਗਰਸੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਕੰਮ ਨਹੀਂ ਕਰਦੇ ਤੇ ਉਹ?
ਕਾਂਗਰਸ ਦਾ ਕੰਮ ਜਿਹੜਾ ਸੀਗਾ ਉਹ ਖਤਮ ਹੋ ਗਿਆ, ਇੱਥੇ ਕੋਈ ਕੁਛ ਨਹੀਂ, ਕੋਈ ਉਹਨਾਂ ਨੂੰ ਕੁਛ ਨਹੀਂ ਕੋਈ ਪੁੱਛ ਰਿਹਾ ਹੈਗਾ। ਕਾਂਗਰਸ ਦਾ ਕੰਮ ਖਤਮ ਹੋ ਚੁੱਕਿਆ ਇੱਥੇ ਪਿੰਡ ਦੇ ਵਿੱਚ ਸਾਡਾ।
ਤੇ ਜਿੱਤਣ ਤੋਂ ਬਾਅਦ ਕਿੱਦਾਂ ਇਹ ਲੋਕਾਂ ਦੇ ਵਿੱਚ ਜਾ ਕੇ ਕੰਮ ਕਰੋਗੇ ਤੁਸੀਂ?
ਜਿੱਤਣ ਦੇ ਵਿੱਚ ਜਿੱਦਾਂ ਵੀ ਸਾਨੂੰ ਕੋਈ ਜਿਹੜੀ ਵੀ ਸਾਡੀ ਲੋਕ ਸੇਵਾ ਲਾਣਗੇ, ਅਸੀਂ ਉਹ ਸੇਵਾ ਹੀ ਆਪਣੀ ਕਰਾਂਗੇ।
ਵੋਟਰਾਂ ਦਾ ਕੀ ਕੀ ਧੰਨਵਾਦ ਕਰਨਾ ਚਾਹੁੰਦੇ ਹੋ, ਕਿਸ ਤਰੀਕੇ ਨਾਲ?
ਵੋਟਰਾਂ ਦਾ ਅਸੀਂ ਖੁੱਲ੍ਹੇ ਦਿਲੋਂ ਆਪਣੇ ਧੰਨਵਾਦ ਕਰਦੇ ਹਾਂ, ਜੋ ਵੀ ਸਾਨੂੰ ਜਿਹੜੀਆਂ ਵੋਟਾਂ ਉਹਨਾਂ ਨੇ ਪਾਈਆਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਆਜੋ ਆ ਜਾ ਜਲਦੀ ਆ ਜਾ, 4 ਵਜੇ ਕੰਮ ਸਮਾਪਤ ਹੋ ਜਾਣਾ ਵਾ।
ਕੋਈ ਇੱਦਾਂ ਦੀ
ਸਰ, ਕੀ ਨਾਂ ਤੁਹਾਡਾ ਜੀ ਤੇ ਕਿੱਥੋਂ ਆਪਾਂ ਇਲੈਕਸ਼ਨ ਦੀ ਤਿਆਰੀ ਕੀਤੀ ਹੈ ਕਿ ਤੇ ਕਿੰਨੇ ਕੁ ਵੋਟਾਂ ਪੈ ਚੁੱਕੀਆਂ ਹੁਣ ਤੱਕ?
ਮੈਂ ਸਤਿੰਦਰਪਾਲ ਸਿੰਘ। ਮੇਰੇ ਕੋਲ ਜੀ ਤਕਰੀਬਨ 70,000 ਵੋਟ ਹੈ ਤੇ ਜਿੱਤੋਂ ਮੈਨੂੰ ਉਮੀਦ ਆ ਵੀ ਜਿਹੜਾ ਜੋ ਹੁੰਗਾਰਾ ਮਿਲ ਰਿਹਾ ਵੋਟਰਾਂ ਦਾ ਜਾਂ ਸਪੋਰਟਰਾਂ ਦਾ, ਇਹ ਕਾਫੀ ਅੱਗੇ ਲੀਡ ਨਾਲ ਅਸੀਂ ਜਿੱਤਾਂਗੇ। ਤੇ ਅਸੀਂ ਇਮਾਨਦਾਰੀ ਨਾਲ ਤੇ ਆਪਦੇ ਭਾਈਚਾਰਕ ਸਾਂਝ ਨੂੰ ਲੈ ਕੇ ਨਾਲ ਚੱਲਦੇ ਹਾਂ। ਕੋਈ ਇਹ 'ਚ ਅਸੀਂ ਇਹ ਕਹਿੰਦੇ ਹਾਂ ਵੀ ਕੋਈ ਕਿਸੇ ਕਿਸਮ ਦੀ ਕੋਈ ਜਾਲੀ ਵੋਟ ਨਾ ਪਵੇ, ਨਾ ਕੋਈ ਦੰਗਾ ਫਸਾਦ ਵਾਲੀ ਗੱਲ ਹੈ, ਵੀ ਅਮਨ ਸ਼ਾਂਤੀ ਨਾਲ ਅਸੀਂ ਇਹ ਕੰਮ ਚਲਾ ਰਹੇ ਹਾਂ ਤੇ ਉਹ ਤਕਰੀਬਨ ਸਾਨੂੰ ਵਧੀਆ ਸਹਿਯੋਗ ਮਿਲ ਰਿਹਾ।
ਬੜੀ ਅਮਨ।
ਤੇ ਜਿਹੜੀ ਅੱਜ ਦੇਖਣ ਨੂੰ ਮਿਲਿਆ ਵੀ ਮਹਿਲਾ ਚੋਣ ਪ੍ਰਚਾਰ ਦੇ ਵਿੱਚ ਖੜੀ ਹੋਈ ਤੇ ਇੱਕ ਘਰੇਲੂ ਮਹਿਲਾ ਬਾਹਰ ਨਿਕਲ ਕੇ ਕੰਮ ਕਰ ਸਕਣਗੇ?
ਬਿਲਕੁਲ ਜੀ ਕਰਨਗੀਆਂ ਜੀ। ਜੇ ਹੁਣ ਅਸੀਂ ਅੱਗੇ ਨਹੀਂ ਕਰਾਂਗੇ ਇਹਨਾਂ ਨੂੰ ਤੇ ਘਰੇ ਬੈਠੀਆਂ ਵਿਚਾਰੀਆਂ ਇਹ ਰੋਟੀ ਪਕਾਉਣ ਵਾਸਤੇ ਥੋੜ੍ਹਾ ਰੱਖੀਆਂ ਆਪਾਂ, ਠੀਕ ਹੈ ਜੀ। ਜੇ ਹੁਣ ਇਹਨਾਂ ਨੂੰ ਕੁਛ ਨਾ ਕੁਛ ਆਪਾਂ ਦਿਆਂਗੇ ਤਾਂ ਹੀ ਇਹਨਾਂ ਨੂੰ ਅੱਗੇ ਆਉਣ ਦਾ ਜੇ ਮੌਕਾ ਹੀ ਨਹੀਂ ਮਿਲੂਗਾ ਤੇ ਕਿਵੇਂ ਅੱਗੇ ਆਉਣਗੀਆਂ। ਹੁਣ ਜੇ ਅਕਾਲੀ ਸਰਕਾਰ ਨੇ ਜਾਂ ਮੌਜੂਦਾ ਸਰਕਾਰ ਨੇ ਇਹਨਾਂ ਨੂੰ ਜੋ ਆਪਣੇ ਰਿਜ਼ਰਵੇਸ਼ਨ ਦਿੱਤੀ ਹੈ, ਉਹ ਵਧੀਆ ਗੱਲ ਆ। ਅਸੀਂ ਮੰਨਦੇ ਹਾਂ 50% ਜਿਹੜੀ ਹੈਗੀ ਆ ਚੰਗੀ ਗੱਲ ਹੈ।
ਹੁਣ ਮਹਿਲਾ ਅੱਗੇ ਆਈ ਹੈ, ਹੁਣ ਮਹਿਲਾ ਪਹਿਲਾਂ ਸਰਪੰਚ ਕੋਲ ਜਾਓ ਤੋਂ ਵੀ ਗੁਰੇਜ਼ ਕਰਦੀ ਸੀ, ਖੁੱਲ੍ਹ ਖੁੱਲ੍ਹ ਕੇ ਗੱਲ ਨਹੀਂ ਕਰਦੇ ਸੀ। ਹੁਣ ਮਹਿਲਾ ਨੂੰ ਖੁੱਲ੍ਹ ਕੇ ਗੱਲ ਦੱਸਣ ਤੇ ਕੀ
ਬਾਈ ਜੀ ਦੇਖੋ, ਸਮਾਂ ਪਹਿਲਾਂ ਸਮਾਂ ਇਹ ਸੀਗਾ ਵੀ ਹਰੇਕ ਜਿਹੜੀ ਮਹਿਲਾ ਸੀਗੀ ਉਹ ਘੁੰਡ ਤੋਂ ਬਿਨਾਂ ਨਹੀਂ ਸੀ ਬਾਹਰ ਨਿਕਲਦੀ। ਅੱਜ ਦੀ ਜਿਹੜੀ ਹੈਗੀ ਆ ਮਹਿਲਾ, ਉਹ ਅੱਗੇ ਐਡਵਾਂਸ ਬਹੁਤ ਹੋ ਚੁੱਕੀ ਆ, ਤੇ ਉਹ ਤਾਂ ਕਰਕੇ ਆ ਵੀ ਹੁਣ ਤਾਂ ਤਕਰੀਬਨ ਨਾ ਕੋਈ ਮਹਿਲਾ ਦਾ ਫਰਕ ਆ, ਨਾ ਕੋਈ ਪੁਰਸ਼ ਦਾ ਫਰਕ ਆ, ਬਰਾਬਰ ਆ ਜੀ, ਸਾਰੇ ਇਕੱਠੇ ਰਲ ਮਿਲ ਕੇ ਚੱਲਦੇ ਆ। ਸਾਨੂੰ ਉਮੀਦ ਆ ਵੀ ਵਧੀਆ ਕੰਮ ਕਰਨਗੇ ਵੀ।
ਤੇ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਵੋਟ
ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜਾ ਸ਼ਾਂਤਮਈ ਚੱਲ ਰਹੇ ਨੇ, ਸਾਨੂੰ ਤਾਂ ਇਹੀ ਬੜੀ ਵੱਡੀ ਗੱਲ ਹੈ ਜੀ। ਠੀਕ ਹੈ ਕਿ ਨਹੀਂ? ਬਾਕੀ ਤਾਂ ਚਲੋ ਇਹ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਵੋਟਾਂ, ਠੀਕ ਨਹੀਂ ਜੀ? ਅਸੀਂ ਤਾਂ ਇਹ ਕਹਿੰਦੇ ਵੀ ਸ਼ਾਂਤਮਈ ਕੰਮ ਹੋਵੇ ਤੇ ਇੱਕ ਜਿਹੜੀ ਸਭ ਤੋਂ ਵੱਡੀ ਇਮਾਨਦਾਰੀ ਤੇ ਸ਼ਰਾਫਤ ਨਾਲ ਕੰਮ ਹੋਵੇ।
ਜਿੱਤਣ ਤੋਂ ਬਾਅਦ ਕੈਂਡੀਡੇਟ ਤੁਹਾਡੇ ਖੁੱਲ੍ਹ ਕੇ ਕੰਮ ਕਰਨਗੇ ਅੱਗੇ ਅੱਗੇ?
ਜਿੱਤਣ ਤੋਂ ਬਾਅਦ ਤਾਂ ਦੇਖੋ ਜੀ ਵੀ ਜੇ ਜੋ ਸਰਕਾਰ ਜਾਂ ਸਾਨੂੰ ਕੋਈ ਸਹੂਲਤਾਂ ਦੇਊਗੀ, ਸਾਡੀ ਜਿਹੜੀ ਆਪਣੇ ਵੋਟਰ ਨੇ ਜਾਂ ਸਪੋਰਟਰ ਨੇ ਜਿਹੜੀ ਕੋਈ ਮੰਗ ਰੱਖਣਗੇ, ਅਸੀਂ ਸਰਕਾਰ ਤੱਕ ਪਹੁੰਚਾਵਾਂਗੇ, ਤੇ ਜੇ ਸਰਕਾਰ ਸਾਨੂੰ ਕੋਈ ਦਊਗੀ ਤਾਂ ਅਸੀਂ ਜ਼ਰੂਰ ਇਹਨਾਂ ਦੀ ਸੇਵਾ ਕਰਾਂਗੇ ਜੀ, ਇਹ 'ਚ ਕੋਈ ਗੱਲ ਨਹੀਂ ਹੈਗੀ। ਹਾਂ, ਇੱਕ ਗੱਲ ਹੈਗੀ ਆ ਵੀ ਇਹ ਪੱਖਪਾਤ ਨਾ ਸਾਡੇ ਨਾਲ ਕਰਨ ਕਿਸੇ ਗੱਲ ਦਾ, ਤੇ ਫਿਰ ਤਾਂ ਕੋਈ ਗੱਲ ਹੀ ਨਹੀਂ, ਫਿਰ ਤਾਂ ਅਸੀਂ ਇਹਨਾਂ ਦੇ ਨਾਲ ਹੀ ਆ। ਚਲੋ ਸਰਕਾਰ ਤਾਂ ਜਿਹੜੀ ਮਰਜ਼ੀ ਬਣ ਜਾਵੇ, ਮਾੜੀ ਹੋਵੇ ਚੰਗੀ ਹੋਵੇ, ਉਹਦਾ ਕੋਈ ਮਤਲਬ ਨਹੀਂ ਹੈ, ਪਰ ਇਹ ਆ ਵੀ ਉਹ ਪਬਲਿਕ ਵਾਸਤੇ ਕਹੀ ਜੀ ਆ, ਠੀਕ ਆ। ਇਸ ਗੱਲ ਦਾ ਹੈਗਾ ਫਰਕ ਥੋੜ੍ਹਾ ਵੀ ਜੇ ਪਬਲਿਕ ਵਾਸਤੇ ਉਹ ਜੇ ਸਾਨੂੰ ਜੇ ਕਾਂਗਰਸ ਸਰਕਾਰ ਆ, ਸਾਨੂੰ ਕੋਈ ਮਾੜੀ ਨਹੀਂ ਹੈ, ਜੇ ਸਾਨੂੰ ਕੋਈ ਪੈਸੇ ਦਿੰਦੀ ਆ ਗਰੀਬਾਂ ਦੇ ਭਲੇ ਵਾਸਤੇ, ਅਸੀਂ ਅੱਗੇ ਹੋ ਕੇ ਕੰਮ ਕਰਾਂਗੇ।
ਮਹਿਲਾਵਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਗੇ?
ਮਹਿਲਾ ਵੋਟਰਾਂ ਨੂੰ ਜੀ, ਸਾਰੇ ਮਹਿਲਾ ਨੂੰ ਜਾਂ ਵੋਟਰਾਂ ਨੂੰ ਜਾਂ ਜਿਨ੍ਹਾਂ ਨੂੰ ਹੈਗਾ ਵੀ ਉਹ ਅੱਗੇ ਆਉਣ, ਵੱਧ ਚੜ੍ਹ ਕੇ ਉਹ ਆਪਣਾ ਹੱਕ ਵੀ ਲੈਣ, ਸਾਡੇ ਨਾਲ ਜੋ ਵੀ ਉਹਨਾਂ ਦਾ ਹੈਗੇ ਬਣਦੇ ਹੱਕ ਆ, ਅਸੀਂ ਵੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨ ਦੀ।
ਹਾਂਜੀ, ਸਾਰਿਆਂ ਨੂੰ।
ਠੀਕ ਹੈ ਜੀ, ਧੰਨਵਾਦ।
ਨਾਮ ਆ, ਕਿਹੜੀ ਪਾਰਟੀ ਦੇ ਕੈਂਡੀਡੇਟ ਹੋ ਅੱਗੇ?
ਅਸੀਂ ਬਲਾਕ ਸੰਮਤੀ ਸੁਰਿੰਦਰਪਾਲ ਕੰਡਾ, ਉਹਨਾਂ ਦੀ ਵਾਈਫ ਸਤਨਾਮ ਕੌਰ ਕੰਡਾ ਜੀ ਦੇ ਸਮਰਥਨ ਦੇ ਵਿੱਚ ਅਸੀਂ ਅੱਜ ਇੱਥੇ ਆਪਣਾ ਬੂਥ ਲਗਾਇਆ ਸੀ। ਅਸੀਂ ਉਹਨਾਂ ਦਾ ਵੱਧ ਚੜ੍ਹ ਕੇ ਸਹਿਯੋਗ ਕੀਤਾ ਹੈ ਤੇ ਬੜੇ ਅਮਨ ਤੇ ਸ਼ਾਂਤੀ ਦੇ ਨਾਲ ਇਸ ਏਰੀਏ ਦੇ ਵਿੱਚ ਵੋਟਾਂ ਪਈਆਂ ਨੇ। ਸਾਡਾ ਸਾਰਿਆਂ ਦਾ ਬਹੁਤ ਬਹੁਤ ਸਾਨੂੰ ਸਹਿਯੋਗ ਮਿਲਿਆ ਹੈ ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਉਹਨਾਂ ਨੂੰ ਪੂਰਾ ਆਪਣੇ ਇਸ ਏਰੀਏ ਤੋਂ, ਆਪਣੇ ਇਸ ਬੂਥ ਤੋਂ, ਆਪਣੇ ਇਸ ਜ਼ੋਨ ਤੋਂ ਅਸੀਂ ਉਹਨਾਂ ਨੂੰ ਜੇਤੂ ਕਰਾਰ ਦੇਵਾਂਗੇ।
ਜਿੱਤਣ ਤੋਂ ਬਾਅਦ ਤੁਹਾਡਾ ਕੈਂਡੀਡੇਟ ਕਿਸ ਤਰ੍ਹਾਂ ਲੋਕਾਂ ਵਿੱਚ ਕੰਮ ਜਾ ਕੇ ਕਰੇਗਾ?
ਦੇਖੋ ਜੀ, ਉਹ 40 ਸਾਲ ਤੋਂ ਇਸ ਲੋਕਾਂ ਦੀ ਹਮੇਸ਼ਾ ਉਹ ਸੇਵਾ ਕਰਦੇ ਰਹੇ ਹੈ। ਜਿੱਤ ਹਾਰ ਤਾਂ ਬਾਅਦ ਦੀਆਂ ਗੱਲਾਂ ਨੇ, ਜਿੱਤਣ ਤੋਂ ਬਾਅਦ ਉਹ ਵੈਸੇ ਹੀ ਸਾਡੇ ਏਰੀਏ ਦੇ ਵਿੱਚ ਜੇਤੂ ਨੇ।
ਕਿੰਨੀ ਵੋਟਾਂ ਮਾਰਜਨ ਜਿੱਤੇ?
ਦੇਖੋ ਜੀ, ਇਹ ਜਿਹੜੀ ਆਪਾਂ ਬਲਾਕ ਸੰਮਤੀ ਦੀ ਗੱਲ ਕਰੀਏ ਤਾਂ ਅਸੀਂ 1,500 ਤੋਂ 2000 ਵੋਟਾਂ ਤੋਂ ਆਪਾਂ ਇੱਥੇ ਪਲੱਸ ਜਾਵਾਂਗੇ।
ਤੇ ਜਿੰਨੇ ਵੋਟਰਾਂ ਨੇ ਵੋਟਰ ਪਾਈ ਆ ਵੋਟਾਂ, ਉਹ ਵੋਟਰਾਂ ਦਾ ਧੰਨਵਾਦ ਕਿਸ ਤਰ੍ਹਾਂ ਕਰਨਾ ਚਾਹੁੰਦੇ
ਵੋਟਾਂ ਨੂੰ ਬਸ ਅਮਨ ਤੇ ਸ਼ਾਂਤੀ ਦੇ ਨਾਲ ਇੱਥੇ ਵੋਟ ਪਾਉਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆਖਦੇ ਹਾਂ।
ਵੋਟਰਾਂ ਦਾ?
ਵੋਟ।
ਠੀਕ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਹਾਂਜੀ, ਜਿਹੜੀ ਅੱਜ ਵੋਟਾਂ ਪਈਆਂ ਗਈਆਂ।
ਅੱਜ ਜਿਹੜੀਆਂ ਵੋਟਾਂ ਪਈਆਂ ਪਿੰਡ ਪ੍ਰਤਾਪ ਸਿੰਘ ਵਾਲੇ ਤੇ ਭਾਈ ਬਾਲਾ ਜੀ ਤੇ ਬਸੰਤ ਵਿਹਾਰ, ਸਾਡਾ ਕੈਂਡੀਡੇਟ ਸਰਦਾਰ ਸੁਰਿੰਦਰਪਾਲ ਸਿੰਘ ਕੰਡਾ ਅਤੇ ਉਹਨਾਂ ਦੀ ਧਰਮ ਪਤਨੀ ਸਤਨਾਮ ਕੌਰ ਕੰਡਾ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਣਗੇ ਤੇ ਪਿੰਡ ਦਾ ਵਿਕਾਸ ਕਰਨਗੇ।
ਹਾਂਜੀ ਬਾਈ ਜੀ, ਨਾਲ ਵੋਟਾਂ ਕਿੱਥੇ ਪੈ ਰਹੀਆਂ ਨੇ?
ਆ ਗੁਰਮੇਜ ਸਿੰਘ, ਪ੍ਰਧਾਨ ਪ੍ਰਤਾਪ ਸਿੰਘ ਵਾਲਾ, ਅੰਬੜਾ ਰੋਡ, ਲੁਧਿਆਣਾ। ਸੋ ਸਾਡੀ ਜੋ ਪੋਲਿੰਗ ਹੋ ਰਹੀ ਹੈ ਅੱਜ ਸਰਕਾਰੀ ਐਲੀਮੈਂਟਰੀ ਸਕੂਲ ਪ੍ਰਤਾਪ ਸਿੰਘ ਵਾਲਾ ਵਿੱਚ ਹੋ ਰਹੀ ਹੈ ਔਰ ਬਹੁਤ ਹੀ ਵਧੀਆ ਸ਼ਾਂਤੀਪੂਰਵਕ ਸਾਡੀ ਪੋਲਿੰਗ ਹੋ ਰਹੀ ਹੈ। ਸੋ ਅੱਜ ਦਾ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਦਾ ਹੈ ਵੀ ਜੋ ਕਾਂਗਰਸ ਪਾਰਟੀ ਨੇ ਲੋਕ ਹਿਤੈਸ਼ੀ ਪਾਰਟੀ ਹੋਣ ਦੇ ਨਾਤੇ ਲੋਕਾਂ ਦੀ ਜੋ ਭਲੇ ਦੇ ਕਈ ਸਕੀਮਾਂ ਚਲਾਈਆਂ ਨੇ। ਕਈ ਅਕਾਲੀਆਂ ਨੇ ਜੋ ਪਹਿਲਾਂ ਲਾਰੇ ਵੀ ਲਾਏ ਸੀ, ਅਕਾਲੀਆਂ ਤੋਂ 10 ਸਾਲ ਦੇ ਰਾਜ ਤੋਂ ਕੁਤਾਹੀ ਲੋਕ ਬੜੇ ਦੁਖੀ ਸੀ। ਸੋ ਉਸ ਤੋਂ ਬਾਅਦ ਦੇਖਣ ਨੂੰ ਲੋਕਾਂ ਸਿੱਖ ਸਮਾਜ ਦੇ ਵਿੱਚ ਦੇਖਣ ਨੂੰ ਗੁੱਸਾ ਵੀ ਮਿਲਿਆ। ਕਈ ਸਾਨੂੰ ਸਿੱਖ ਭਾਈਚਾਰੇ ਨਾਲ ਸੰਬੰਧਿਤ ਲੋਕ ਮਿਲੇ ਨੇ ਵੀ ਵੋਟ ਜਿਹੜੇ ਅਕਾਲੀ ਦਲ ਨੂੰ ਪਾਉਂਦੇ ਸੀ ਉਹ ਪਰ ਨਹੀਂ, ਉਹ ਕਹਿੰਦੇ ਅਸੀਂ ਤਾਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਪਾਰਟੀ ਦੇ ਹੱਕ 'ਚ ਵੋਟ ਪਾਵਾਂਗੇ, ਜੋ ਕਿ ਇਹਨਾਂ ਨੇ ਬਰਗਾੜੀ ਕਾਂਡ ਦੇ ਵਿੱਚ ਸਿੱਖਾਂ ਦਾ ਬੇਅਦਬੀ ਕੀਤੀ ਹੈ ਔਰ ਸਿੱਖਾਂ ਦਾ ਬਹੁਤ ਜ਼ਿਆਦਾ ਅੱਤਿਆਚਾਰ ਕੀਤਾ। ਸੋ ਇਹ ਬਾਦਲ ਨੂੰ ਜੋ ਬਾਦਲ ਨੇ ਕੰਡੇ ਅੱਗੇ ਬੀਜੇ ਸੀ, ਉਹ ਹੁਣ ਬੜੇ ਔਖੇ ਚੁਗਣੇ ਬੜੇ ਔਖੇ ਹੋ ਰਹੇ ਆ। ਸੋ ਮੈਂ ਇੱਕ ਵਾਰ ਫੇਰ ਆਪਣੇ ਸੀਐਮ ਸਾਹਿਬ ਦਾ ਤੇ ਸਮੁੱਚੀ ਕਾਂਗਰਸ ਪਾਰਟੀ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਆਪਣੇ ਜੋ ਉਮੀਦਵਾਰ ਫੀਲਡਿੰਗ ਦੇ ਵਿੱਚ ਉਤਾਰੇ ਨੇ, ਬਹੁਤ ਹੀ ਸੱਚੇ, ਇਮਾਨਦਾਰ, ਵਧੀਆ। ਸਾਡੇ ਗੁਰਮੀਤ ਕੌਰ ਨੇ ਇੱਥੋਂ, ਪਤਨੀ ਜਸਵੰਤ ਸਿੰਘ ਗਿੱਲ, ਬਹੁਤ ਹੀ ਇਮਾਨਦਾਰ ਕੈਂਡੀਡੇਟ ਨੇ ਇੱਥੇ। ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ ਸਾਹਿਬ ਬਲਬੀਰ ਸਿੰਘ ਬਾੜੇਵਾਲ ਡੋਗਰਾ। ਸੋ ਹੋਰ ਵੀ ਜਿੰਨੇ ਸੱਜਣ ਨੇ, ਉਹ ਬਹੁਤ ਵਧੀਆ ਉਮੀਦਵਾਰ ਉਤਾਰੇ ਨੇ। ਸੋ ਮੈਂ ਲੋਕਾਂ ਨੂੰ ਇਹ ਵਿਸ਼ਵਾਸ ਵੀ ਤੁਹਾਡੇ ਥਰੂ ਦਿਵਾਉਣਾ ਚਾਹੁੰਦਾ ਵੀ ਜੋ ਕਾਂਗਰਸ ਪਾਰਟੀ ਨੇ ਤੁਹਾਡੇ ਨਾਲ ਵਾਅਦੇ ਕੀਤੇ ਆ, ਉਹ ਇੱਕ ਇੱਕ ਵਾਅਦਾ ਸਾਰਾ ਪੂਰਾ ਹੋਊਗਾ। ਅੱਗੇ ਨਾਲ ਹੀ ਇਲੈਕਸ਼ਨ ਪੰਚਾਇਤ ਦੇ ਆਉਣ ਵਾਲੇ ਨੇ ਔਰ ਜਿਵੇਂ ਸੀਐਮ ਸਾਹਿਬ ਨੇ ਕਿਹਾ ਵੀ ਪੰਚਾਇਤਾਂ ਬਣਨ ਤੋਂ ਬਾਅਦ ਹੀ ਪਿੰਡਾਂ ਦੇ ਵਿਕਾਸ ਜੰਗੀ ਪੱਧਰ 'ਤੇ ਸ਼ੁਰੂ ਹੋ ਜਾਣੇ ਆ। ਸੋ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ, ਆਉਣ ਵਾਲੇ ਇਲੈਕਸ਼ਨ ਵੀ, ਪੰਚਾਇਤ ਦੇ ਇਲੈਕਸ਼ਨ ਵੀ ਕਾਂਗਰਸ ਪਾਰਟੀ ਨਾਲ ਸੰਬੰਧਿਤ ਆਪਣੇ ਸਰਪੰਚ ਨੇ, ਉਹਨਾਂ ਨੂੰ ਵੱਧ ਤੋਂ ਵੱਧ ਜਿਤਾਇਆ ਜਾਵੇ, ਜੋ ਪਿੰਡਾਂ ਦੇ ਰੁਕੇ ਹੋਏ ਵਿਕਾਸ ਨੇ ਜੰਗੀ ਪੱਧਰ 'ਤੇ ਜਾਰੀ ਹੋ ਸਕਣ।
ਕਿੰਨੀਆਂ ਵੋਟਾਂ ਦੇ ਨਾਲ ਅੱਗੇ ਜਿੱਤੂਗਾ ਤੁਹਾਡਾ ਕੈਂਡੀਡੇਟ ਤੇ ਕੀ
ਅਸੀਂ ਤਾਂ ਜੋ ਲੋਕਾਂ ਦਾ ਦੇਖਣ ਨੂੰ ਪਿੰਡ ਪੱਧਰੀ ਰੁਝਾਨ ਮਿਲਦਾ ਤੇ ਅਸੀਂ ਤਾਂ ਕਹਿੰਦੇ ਹਾਂ ਵੀ ਇਹਦਾ 50-50 ਹੋਊਗਾ, ਵੀ ਅਸੀਂ 50% ਵੱਧ ਵੋਟਾਂ ਦੇ ਮਾਰਜਨ ਨਾਲ ਅਸੀਂ ਕਾਂਗਰਸ ਪਾਰਟੀ ਦੇ ਉਮੀਦਵਾਰ ਜੇਤੂ ਹੋਣਗੇ।
ਤੇ ਵੋਟਰਾਂ ਦਾ ਧੰਨਵਾਦ ਕਿਸ ਤਰ੍ਹਾਂ ਕਰਦੇ ਹੋ?
ਹਾਂ, ਮੈਂ ਆਪਣੇ ਵੋਟਰਾਂ ਦਾ, ਪਿੰਡ ਵਾਸੀਆਂ ਦਾ, ਪਿੰਡ ਪ੍ਰਤਾਪ ਸਿੰਘ ਵਾਲਾ ਔਰ ਸਾਰੇ ਹੀ ਆਪਣੇ ਹਲਕੇ ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜੇ ਉਤਸ਼ਾਹ ਨਾਲ ਕਾਂਗਰਸ ਪਾਰਟੀ ਨੂੰ ਸਹਿਯੋਗ ਦਿੱਤਾ ਤੇ ਮੈਂ ਬਹੁਤ ਬਹੁਤ ਧੰਨਵਾਦੀ।
ਤੇ ਜਿੱਤਣ ਤੋਂ ਬਾਅਦ ਤੁਹਾਡਾ ਕੈਂਡੀਡੇਟ ਕਿੱਦਾਂ ਕੰਮ ਕਰੂਗਾ ਲੋਕਾਂ ਨੂੰ ਵਿਕਾਸ ਕਰ
ਹਾਂ, ਜਿਸ ਤਰ੍ਹਾਂ ਇੱਕ ਚੈਨ ਆ, ਸਰਪੰਚ ਆ, ਸਰਪੰਚ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਜੋ ਬਲਾਕ ਸੰਮਤੀ ਕੈਂਡੀਡੇਟ ਨੇ, ਉਹ ਸਰਪੰਚ ਦੀਆਂ ਦੋ ਬਾਹਾਂ ਨੇ। ਜਿੱਥੇ ਸਰਪੰਚ ਕੋਲ ਕਿਤੇ ਰਹਿ ਵੀ ਜਾਂਦਾ, ਉਹ ਨਾਲ ਤੁਰ ਕੇ ਅਸੀਂ ਆਪਣੇ ਐਮਐਲਏ ਸਾਹਿਬ ਨਾਲ, ਐਮਪੀ ਸਾਹਿਬ ਨਾਲ, ਮੰਤਰੀ ਜੀ ਨਾਲ ਮਿਲ ਕੇ ਪਿੰਡ ਪੱਧਰੀ ਜੋ ਵਿਕਾਸ ਹੈ ਜੰਗੀ ਪੱਧਰ 'ਤੇ ਜਾਰੀ ਰੱਖਾਂਗੇ। Thank.
ਇੱਕ ਹੋਰ ਕਰ ਲਓ, ਇੱਕ ਬਾਈਟ ਹੋਰ। ਕੀ ਨਾਮ ਹੈ ਤੁਹਾਡਾ?
ਕਾਂਗਰਸ ਪਾਰਟੀ ਨੂੰ ਵੋਟ ਪਾਈ ਹੈ।
ਕੀ ਨਾਮ ਹੈ?
ਮੇਰਾ ਨਾਮ ਪਰਮਜੀਤ ਕੌਰ ਹੈ।
ਅੱਜ ਜਿਹੜੀ ਵੋਟਾਂ ਪੈ ਰਹੀਆਂ, ਕਾਹਦੀ ਵੋਟਾਂ ਪੈ ਰਹੀਆਂ ਕਿ
ਹਾਂਜੀ, ਮੈਂ ਸਰਪੰਚ ਹਾਂ ਪ੍ਰਤਾਪ ਸਿੰਘ ਵਾਲਾ ਪਿੰਡ ਦੀ। ਹਾਂਜੀ, ਅਸੀਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਹਾਂ ਔਰ ਅਸੀਂ ਕਾਂਗਰਸ ਪਾਰਟੀ ਨੂੰ ਹੀ ਵੋਟਾਂ ਪਾਈਆਂ ਨੇ।
ਤੇ ਕਿੰਨੀ ਸੀਟ ਨਾਲ ਤੁਹਾਡਾ ਕੈਂਡੀਡੇਟ ਅੱਗੇ ਲੈ ਕੇ ਵੋਟਾਂ ਹਾਸਲ ਕਰੇਗਾ?
ਹਾਂਜੀ, ਕਾਫੀ ਵੋਟਾਂ ਪੈਣਗੀਆਂ ਸਾਡੇ ਕੈਂਡੀਡੇਟ।
ਤੇ ਕਿੰਨੀ ਵੋਟਾਂ ਲੈ ਕੇ ਕੈਂਡੀਡੇਟ ਤੁਹਾਡਾ ਜਿੱਤ ਹਾਸਲ ਕਰੇਗਾ ਤੇ ਕਿੱਦਾਂ ਕੰਮ ਕਰੇਗਾ ਵਿਚਕਾਰ ਆ ਕੇ?
ਹਾਂਜੀ, ਕੰਮ ਬਹੁਤ ਵਧੀਆ ਕਰੇਗਾ। 90% ਲੈਣਗੇ ਵੋਟ ਸਾਡੇ ਕੈਂਡੀਡੇਟ। ਹਾਂਜੀ।
ਅਸੀਂ ਜਿੱਤੇ ਹੀ ਹੋਏ ਆ, ਸਮਝੋ ਤੁਸੀਂ।
ਤੇ ਤੁਹਾਡਾ ਕੈਂਡੀਡੇਟ ਲੋਕਾਂ ਵਿੱਚ ਜਾ ਕੇ ਕੰਮ ਕਰੇਗਾ?
ਹਾਂਜੀ, ਕੰਮ ਕਰੇਗਾ। ਅਸੀਂ ਆਪ ਕਰਾਵਾਂਗੇ।
ਹਾਂਜੀ, ਜ਼ਰੂਰ।
ਜ਼ਰੂਰ ਚ ਜ਼ਰੂਰ ਪਿੰਡ ਦਾ ਅਸੀਂ ਵਿਕਾਸ ਕਰਨੇ ਆ ਵੀ ਵਿਕਾਸ ਸਾਡਾ ਸਹੀ ਹੋਵੇ।
ਸਾਡੇ ਸਰਪੰਚ ਨੇ ਵੀ ਅੱਗੇ ਕੀਤੇ ਹੈਗੇ, ਕਰਦੇ ਪਏ ਆ, ਅਸੀਂ ਕਰਾਂਗੇ ਵੀ।
ਅੱਗੇ ਅਸੀਂ ਹੋਰ ਵੀ ਅੱਗੇ ਕਰਾਂਗੇ ਕੰਮ।
ਲੁਧਿਆਣਾ ਤੋਂ CNP news ਦੇ ਲਈ ਆਰਤੀ ਠਾਕੁਰ ਦੇ ਨਾਲ ਰਾਕੇਸ਼ ਦੇਵਗਨ ਦੀ ਰਿਪੋਰਟ।